Canada ਵਿੱਚ ਰਹਿਣ ਦੀ ਇੱਛਾ ਰੱਖਣ ਵਾਲੇ ਵਿਦੇਸ਼ੀ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਰਾਹੀਂ ਕੈਨੇਡੀਅਨ ਸਥਾਈ ਨਿਵਾਸੀ ਦਰਜੇ ਦੇ ਲਈ ਅਰਜ਼ੀ ਦੇ ਸਕਦੇ ਨੇ। ਕੈਨੇਡਾ ਨੇ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਦੇ ਲਈ ਨਵੀਨਤਮ ਐਕਸਪ੍ਰੈਸ ਐਂਟਰੀ ਡਰਾਅ ਤਹਿਤ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਚੋਣਵੇਂ ਵਿਦੇਸ਼ੀਆਂ ਨੂੰ ਸੱਦਾ ਭੇਜਿਆ ਹੈ। 29 ਸਤੰਬਰ ਨੂੰ IRCC ਨੇ ਐਕਸਪ੍ਰੈਸ ਐਂਟਰੀ ਸਿਸਟਮ ਡਰਾਅ number 369 ਦੇ ਤਹਿਤ ਵਿਦੇਸ਼ੀ ਨਾਗਰਿਕਾਂ ਦੀ ਚੋਣ ਕਰਨ ਦੇ ਲਈ 291 ਸੱਦੇ ਭੇਜੇ ਨੇ, ਜਿਹਦੇ ਵਿੱਚ ਸਭ ਤੋਂ ਘੱਟ ਦਰਜੇ ਵਾਲੇ ਉਮੀਦਵਾਰ ਨੂੰ 855 ਜਾਂ ਫਿਰ CRS score ਮਿਲਿਆ ਹੈ। 15 ਸਤੰਬਰ ਨੂੰ ਹੋਏ ਪਿਛਲੇ ਡਰਾਅ ਤੋਂ ਬਾਅਦ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਦੇ ਲਈ CRS cut off score 106 ਅੰਕਾਂ ਦਾ ਵਾਧਾ ਹੋਇਆ ਹੈ। ਨਵੀਨਤਮ ਦੌਰ ਦੀ ਮਿਤੀ ਅਤੇ ਸਮਾਂ 29 ਸਤੰਬਰ 2025 ਨੂੰ 14:30 UTC ਸੀ, ਜਦੋਂ ਕਿ ਟਾਈ ਬ੍ਰੇਕਿੰਗ ਨਿਯਮ ਦੀ ਮਿਤੀ 8 ਅਪ੍ਰੈਲ 2025 ਨੂੰ 1:25 UTC ਸੀ। ਇਸ ਦਾ ਮਤਲਬ ਹੈ ਕਿ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਦੇ ਲਈ ਨਵੀਨਤਮ ਐਕਸਪ੍ਰੈਸ ਐਂਟਰੀ ਡਰਾਅ ਅਧੀਨ ਅਰਜ਼ੀ ਦੇਣ ਵਾਲੇ ਵਿਦੇਸ਼ੀ ਨਾਗਰਿਕਾਂ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਦਿੱਤੇ ਜਾਣ ਵਾਲਾ ਰੈਂਕ 291 ਜਾਂ ਇਸ ਤੋਂ ਵੱਧ ਹੋਵੇਗਾ। ਜੇਕਰ ਇੱਕ ਤੋਂ ਵੱਧ ਉਮੀਦਵਾਰਾਂ ਦਾ ਸਕੋਰ ਸਭ ਤੋਂ ਘੱਟ ਹੈ, ਤਾਂ ਕੱਟ ਆਫ ਉਹਨਾਂ ਦੁਆਰਾ ਆਪਣੀ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਜਮ੍ਹਾਂ ਕਰਨ ਦੀ ਮਿਤੀ ਅਤੇ ਸਮੇਂ ਤੇ ਆਧਾਰਿਤ ਹੁੰਦਾ ਹੈ। ਪ੍ਰੋਵਿੰਸ਼ੀਅਲ ਨਾਮਜ਼ਦਗੀ ਪ੍ਰੋਗਰਾਮ ਅਧੀਨ ਪਿਛਲਾ ਡਰਾਅ 15 ਸਤੰਬਰ ਨੂੰ ਕੱਢਿਆ ਗਿਆ ਸੀ।